ਜੀ, ਅੱਜ ਬਣਾਉਣ ਲੱਗੇ ਹਾਂ ਆਪਾਂ ਬੇਸਣ ਦਾ ਸੀਰਾ। ਤੁਸੀਂ ਵੇਖ ਰਹੇ ਹੋ, ਇੰਨਾ ਕੁ ਲਾਂਗੇ ਬੇਸਣ, then sugar, ਥੋੜ੍ਹਾ ਜਿਹਾ ਪਾਣੀ ਤੇ ਨਾਲ ਆਪਣਾ ਦੇਸੀ ਘਿਓ। ਕਿਉਂਕਿ ਜਿਹੜਾ ਮੌਸਮ ਹੈ ਉਹ ਬਦਲ ਰਿਹਾ, ਨਾ ਇਹ ਮੌਸਮ ਠੰਡ ਵਾਲਾ, ਨਾ ਇਹ ਮੌਸਮ ਗਰਮੀ ਵਾਲਾ। ਸੋ ਇਸ ਮੌਸਮ ਦੇ ਵਿੱਚ ਅਕਸਰ ਆਪਾਂ ਨੂੰ ਖੰਘ, ਜ਼ੁਕਾਮ, ਕੰਜੈਸ਼ਨ, ਛਾਤੀ ਜਾਮ ਹੋ ਜਾਂਦੀ ਹੈ ਜਾਂ ਫਿਰ ਨੱਕ ਚੋਂ ਪਾਣੀ ਨਿਕਲਣ ਲੱਗ ਜਾਂਦਾ। ਸੋ ਉਹਦੇ ਲਈ ਵੀ ਬਣਾ ਰਹੇ ਹਾਂ ਅੱਜ ਆਪਾਂ, ਤੁਹਾਨੂੰ ਬਣਾਉਣਾ ਸਿਖਾ ਰਹੇ ਹਾਂ ਕਿਵੇਂ ਬਣਾ ਕੇ ਖਾਧਾ ਜਾਏ। ਇੱਕ ਤਰ੍ਹਾਂ ਦੀ Home remedy ਹੈ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਜਦੋਂ ਮੌਸਮ ਐਵੇਂ ਦਾ ਹੁੰਦਾ ਨਾ, ਤਾਂ ਇਹ Home remedy ਇੱਕ ਤਰ੍ਹਾਂ ਦੀ ਤੁਹਾਡੀ ਖੰਘ, ਜ਼ੁਕਾਮ ਅਤੇ ਹਲਕੇ ਫੁਲਕੇ ਬੁਖਾਰ ਨੂੰ ਠੀਕ ਕਰਨ ਲਈ। ਲਓ ਜੀ, ਥੋੜ੍ਹਾ ਜਿਹਾ ਪਾ ਲਿਆ ਘਿਓ, ਵਿੱਚ ਪਾ ਰਹੇ ਹਾਂ ਆਪਣਾ ਬੇਸਣ। ਬਿਲਕੁਲ ਲੋ ਫਲੇਮ ਰੱਖਣੀ, ਬਿਲਕੁਲ ਫਲੇਮ ਲੋ ਹੋਣੀ ਚਾਹੀਦੀ ਹੈ ਔਰ ਲੋ ਫਲੇਮ 'ਤੇ ਇਹਨੂੰ ਭੁੰਨਾਂਗੇ। ਘਿਓ ਆਪਾਂ ਅੰਦਾਜ਼ੇ ਨਾਲ ਪਾ ਲਿਆ ਥੋੜ੍ਹਾ ਥੋੜ੍ਹਾ, ਜੇ ਜ਼ਰੂਰਤ ਹੋਏਗੀ ਆਪਾਂ ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਥੋੜ੍ਹਾ ਜਿਹਾ ਘਿਓ ਘੱਟ ਲੱਗ ਰਿਹਾ ਸੀ, so we gonna add little bit, ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ ਆਪਾਂ। ਬਿਲਕੁਲ ਲੋ ਫਲੇਮ ਚਾਹੀਦੀ ਹੈ, ਫਲੇਮ ਹਾਈ ਨਹੀਂ ਰੱਖਣੀ, ਅਦਰਵਾਈਜ਼ ਇਹਦਾ ਟੇਸਟ ਬਦਲ ਜਾਏਗਾ। ਲਓ ਜੀ, ਔਰ ਕੋਲ ਫਲੇਮ ਬਿਲਕੁਲ ਲੋ ਰੱਖਣੀ ਹੈ ਔਰ ਥੋੜ੍ਹਾ ਜਿਹਾ ਰੱਖ ਲਾਂਗੇ ਕੋਲ ਗਰਮ ਪਾਣੀ। ਇਹਦੇ ਵਿੱਚ ਆਪਾਂ ਗਰਮ ਪਾਣੀ ਹੀ ਪਾਵਾਂਗੇ। ਸੋ ਆਪਾਂ ਫਲੇਮ ਔਨ ਕਰਕੇ ਗਰਮ ਪਾਣੀ ਰੱਖ ਦਿੱਤਾ ਅਤੇ ਬੇਸਣ ਨੂੰ ਆਪਾਂ ਹੌਲੀ ਹੌਲੀ ਹਿਲਾਉਂਦੇ ਹੋਏ ਭੁੰਨਣਾ, ਇਹਨੂੰ ਪ੍ਰੋਪਰ ਭੁੰਨਣਾ, ਬਟ ਇਹ ਧਿਆਨ ਰਹੇ ਕਿ ਇਹ ਥੱਲੇ ਵੀ ਨਾ ਲੱਗ ਜਾਵੇ, ਇਹਨੂੰ ਇਹਦੇ 'ਚ ਸਮੋਕ ਨਾ ਆਉਣ ਲੱਗ ਜਾਵੇ, ਧੂੰਆਂ ਨਾ ਆਉਣ ਲੱਗ ਜਾਵੇ, ਬਰਨ ਨਾ ਹੋ ਜਾਵੇ, ਸੜ ਨਾ ਜਾਏ। ਸੋ ਲਗਾਤਾਰ ਹਿਲਾਉਂਦੇ ਹੋਏ ਦੇਖੋ ਤੁਸੀਂ, ਫਲੇਮ ਬਿਲਕੁਲ ਲੋ ਹੈ। ਸੋ ਇਹਨੂੰ ਹਿਲਾਉਂਦੇ ਹੋਏ ਬਿਲਕੁਲ ਮੱਧਮ ਜਿਹੀ ਫਾਇਰ 'ਤੇ, ਬਿਲਕੁਲ ਮੱਠੀ ਮੱਠੀ ਅੱਗ 'ਤੇ, ਜਿਵੇਂ ਪੰਜਾਬੀ 'ਚ ਕਹਿੰਦੇ ਹਾਂ, ਮੱਠੀ ਮੱਠੀ ਅੱਗ ਦੇ ਉੱਤੇ ਇਹਨੂੰ ਆਪਾਂ ਭੁੰਨਣਾ ਹੈ। ਸੋ ਚੰਗੀ ਤਰ੍ਹਾਂ ਇਹਨੂੰ ਭੁੰਨਣਾ ਬਹੁਤ ਹੀ ਆਰਾਮ ਨਾਲ, ਤਾਂ ਹੀ ਜਿਹੜਾ ਇਹ ਬਿਲਕੁਲ ਜਿਹੜੀ ਆਪਣੀ Home remedy ਹੈ, ਖੰਘ, ਜ਼ੁਕਾਮ, ਨਜ਼ਲਾ ਜੋ ਵੀ ਹੈਗਾ, ਇਹ ਸਾਰਾ ਇਹਦੇ ਨਾਲ ਠੀਕ ਹੋ ਜਾਂਦਾ। ਅਕਸਰ ਆਪਾਂ ਨੂੰ ਆਪਾਂ ਬਿਲਕੁਲ ਠੀਕ ਹੁੰਦੇ ਹਾਂ, ਸ਼ਾਮ ਨੂੰ ਐਵੇਂ ਲੱਗਦਾ ਜਿਵੇਂ ਆਪਾਂ ਨੂੰ ਬੁਖਾਰ ਚੜ੍ਹ ਗਿਆ, ਆਪਣੇ ਨੱਕ 'ਚੋਂ ਪਾਣੀ ਆ ਰਿਹਾ, ਆਪਣੇ ਗਲੇ ਦੇ ਵਿੱਚ ਬਲਗਮ ਹੈ। ਇਹ ਇੰਨੀ ਵਧੀਆ Home remedy ਹੈ ਕਿ ਤੁਸੀਂ ਇੱਕ ਵਾਰੀ ਇਹਨੂੰ ਪੀ ਲਓ। ਸੋ ਇੱਥੇ ਮੈਂ ਫਲੇਮ ਸੌਰੀ ਇੱਥੇ ਮੈਂ ਜਿਹੜੀ ਸਪੀਡ ਸੀ ਉਹ ਤੇਜ਼ ਕਰ ਦਿੱਤੀ, ਕਿਉਂਕਿ ਜਿਹੜੀ ਵੀਡੀਓ ਨਹੀਂ ਤਾਂ ਬਹੁਤ ਲੰਮੀ ਹੋ ਜਾਣੀ ਸੀ। ਸੋ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਇਹਨੂੰ ਭੁੰਨ ਲੈਣਾ ਆਪਾਂ। ਸੋ ਇਹ ਬਹੁਤ ਵਧੀਆ ਹੀ Home remedy ਹੈ ਅਤੇ ਇਹਨੂੰ ਤੁਸੀਂ ਰਾਤ ਨੂੰ ਪੀ ਕੇ ਸੌਂ ਜਾਣਾ, ਸਵੇਰ ਨੂੰ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਸੋ ਇਸ ਟਾਈਮ ਦੇਖ ਰਹੇ ਹੋ ਕਿ ਆਪਣਾ ਜਿਹੜਾ ਬੇਸਣ ਆ ਬਿਲਕੁਲ ਭੁੱਜ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਹੌਲੀ ਹੌਲੀ ਪਾਣੀ।
ਤੇ ਬਣਾਵਾਂਗੇ ਆਪਾਂ ਸੀਰਾ। ਇੱਕ ਕੜਾਹ ਵਾਂਗੂ ਬਣਾਇਆ ਜਾਂਦਾ, ਬਟ ਸਿਰਫ ਇਹ ਥੋੜ੍ਹੀ ਜਿਹੀ ਇਹਦੀ ਇਹ ਥੋੜ੍ਹਾ ਲਿਕੁਇਡ ਹੁੰਦਾ। ਸੋ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਇੱਕਦਮ ਪਾਣੀ ਨਹੀਂ ਪਾ ਦੇਣਾ। ਅਗਰ ਇੱਕਦਮ ਪਾਣੀ ਪਾ ਦੋਗੇ ਤਾਂ ਇਹਦੀਆਂ ਗੁਠਲੀਆਂ ਬੱਝ ਜਾਣਗੀਆਂ। ਥੋੜ੍ਹਾ ਜਿਹਾ ਪਾਣੀ ਪਾਓ, ਥੋੜ੍ਹਾ ਜਿੰਨਾ ਕੁ ਫੁੱਲਦਾ ਉਨਾ ਕੁ ਹੌਲੀ ਹੌਲੀ ਪਾਣੀ ਪਾਓ ਅਤੇ ਨਾਲ ਹੀ ਇਹਦੇ 'ਚ ਸ਼ੂਗਰ ਪਾ ਦਿਓ, ਤਾਂ ਜੋ ਜਿਹੜੀ ਸ਼ੂਗਰ ਆ ਉਹ ਵੀ ਮੈਲਟ ਹੋ ਸਕੇ। ਇੱਥੇ ਪਾ ਦਾਂਗੇ ਸ਼ੂਗਰ। ਸੋ ਇੱਥੇ ਜਿਹੜਾ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾਓਗੇ, ਜਿੰਨਾ ਤੁਸੀਂ ਪਸੰਦ ਕਰਦੇ ਹੋ। ਥੋੜ੍ਹਾ ਖਾਣਾ ਚਾਹੁੰਦੇ ਹੋ ਥੋੜ੍ਹਾ ਪਾ ਲਓ, ਪਰ ਪਹਿਲਾਂ ਥੋੜ੍ਹਾ ਹੀ ਪਾਉਣਾ ਚਾਹੀਦਾ ਕਿਉਂਕਿ ਤੁਸੀਂ ਬਾਅਦ 'ਚ ਵੀ ਇਹਦੇ 'ਚ ਮਿੱਠਾ ਪਾ ਸਕਦੇ ਹੋ, ਇਹਦੇ 'ਚ ਪੋਸੀਬਿਲਿਟੀ ਹੈਗੀ ਹੈ। ਸੋ ਚੰਗੀ ਤਰ੍ਹਾਂ ਰਲਾ ਲੈਣਾ ਇਹਨੂੰ, ਇਹਦੇ 'ਚ ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ। ਜੇ ਤੁਸੀਂ ਇਹ ਖਾਣਾ ਹੈ, ਇਹਦੇ 'ਚ ਲਗਾਤਾਰ ਹਿਲਾਉਂਦੇ ਜਾਣਾ। ਤੁਸੀਂ ਦੇਖ ਰਹੇ ਹੋ ਜਿਹੜੀਆਂ ਇਹ ਗੁਠਲੀਆਂ ਨੇ ਹੌਲੀ ਹੌਲੀ ਮਰ ਗਈਆਂ ਨੇ। ਐਨ ਬਿਲਕੁਲ ਸਮੂਥ ਦਿਸਣਾ ਚਾਹੀਦਾ ਇਹਦਾ ਟੈਕਸਚਰ। ਜਦੋਂ ਇਹ ਸੰਘਣਾ ਹੋਣ ਲੱਗ ਜਾਵੇ ਫਿਰ ਹੌਲੀ ਹੌਲੀ ਇਹਦੇ 'ਚ ਹੋਰ ਪਾਣੀ ਪਾਈ ਜਾਣਾ। ਜੇਕਰ ਤੁਸੀਂ ਇਹ ਇਸੇ ਇੱਕਦਮ ਬਣਾ ਕੇ ਉਸੇ ਟਾਈਮ ਖਾਣਾ, ਵੈਸੇ ਖਾਣਾ ਤਾਂ ਉਸੇ ਟਾਈਮ ਹੀ ਚਾਹੀਦਾ, ਜਦੋਂ ਬਣਾ ਰਹੇ ਹੋ ਉਦੋਂ ਹੀ ਖਾ, ਜਦੋਂ ਖਾਣਾ ਉਦੋਂ ਹੀ ਬਣਾਓ, ਮਤਲਬ ਰਾਤ ਨੂੰ ਸੌਣ ਲੱਗਿਆਂ ਇਸ ਨੂੰ ਖਾ ਕੇ ਸੌਵੋ। ਸੋ ਜਦੋਂ ਤੁਸੀਂ ਰਾਤ ਨੂੰ ਡਿਨਰ ਕਰਨਾ ਉਸ ਟਾਈਮ ਹੀ ਇਸ ਨੂੰ ਬਣਾ ਕੇ ਗਰਮ ਗਰਮ ਹੀ ਖਾਓ, ਤਾਂ ਹੀ ਇਹਦਾ ਜਿਹੜਾ ਪ੍ਰੋਪਰ ਬੈਨੀਫਿਟ ਹੋਏਗਾ। ਔਰ ਹੌਲੀ ਹੌਲੀ ਪਾਣੀ ਪਾ ਕੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਲਿਕੁਇਡ ਹੀ ਰੱਖਣਾ, ਥੋੜ੍ਹਾ ਜਿਹਾ ਜ਼ਿਆਦਾ ਸੰਘਣਾ ਨਹੀਂ ਰੱਖਣਾ ਹੈਗਾ, ਤਾਂ ਹੀ ਇਹ ਆਪਣੇ ਅੰਦਰ ਜਾ ਕੇ ਜਿਹੜਾ ਆਪਣਾ ਬਲਗਮ ਹੈ ਉਸਨੂੰ ਸੂਤ ਕਰੇਗਾ। ਸੋ ਜੀ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਇਹਨੂੰ ਬਣਾ ਲੈਣਾ ਹੈ, ਇਹਨੂੰ ਖਾ ਲੈਣਾ। ਖਾਣ ਤੋਂ ਬਾਅਦ ਜੀ ਦੇਖੋ ਜੀ, ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਇਹਦੀ ਜਿਹੜੀ ਲੁੱਕ ਹੈ। ਖਾਣ ਤੋਂ ਬਾਅਦ ਇਮੀਡੀਏਟਲੀ ਮੂੰਹ ਬੰਦ ਕਰਕੇ ਪੈ ਜਾਣਾ, ਇਹ ਨਹੀਂ ਹੈਗਾ ਕਿ ਬਾਅਦ ਚੋਂ ਗੱਲਾਂ ਕਰਦੇ ਰਹਿਣਾ। ਸੋ ਬਣ ਗਿਆ ਜੀ ਆਪਣਾ ਬਿਲਕੁਲ ਪ੍ਰੋਪਰ ਸੀਰਾ। ਸੋ ਇਹਦੇ ਆਪਾਂ ਮਿੱਠਾ ਚੈੱਕ ਕਰ ਲੈਂਦੇ ਹਾਂ, ਜੇ ਮਿੱਠਾ ਘੱਟ ਹੋਏਗਾ ਇਸ ਟਾਈਮ 'ਤੇ ਆਪਾਂ ਪਾ ਸਕਦੇ ਹਾਂ, ਬਟ ਆਪਣਾ ਮਿੱਠਾ ਪਰਫੈਕਟ ਹੈ। ਸੋ ਲਓ ਜੀ, ਇੱਕ Home remedy. ਆਪਾਂ ਅਕਸਰ ਦਵਾਈਆਂ ਵਾਲੀ ਸਾਈਡ ਚਲ ਜਾਂਦੇ ਹਾਂ, ਹਲਕੀ ਫੁਲਕੀ ਖੰਘ, ਜ਼ੁਕਾਮ, ਕੰਜਕਸ਼ਨ, ਜੇ ਛਾਤੀ 'ਚ ਰੇਸ਼ਾ ਜਾਂ ਨੱਕ 'ਚੋਂ ਪਾਣੀ ਵਗਦਾ, ਨਜ਼ਲਾ ਵਗ ਰਿਹਾ, ਅਤੇ ਉਹਦੇ ਲਈ ਅੱਜ ਕੱਲ੍ਹ ਦੇ ਮੌਸਮ 'ਚ ਇਹ ਰਾਮਬਾਣ ਹੈ। ਦੇਖੋ ਤੁਸੀਂ ਦੇਖ ਰਹੇ ਹੋ ਕਿੰਨਾ ਸਮੂਥ ਹੈ। ਸੋ ਜੀ ਇਸ ਨੂੰ ਲਓ ਅਤੇ ਖਾਓ, ਖਾ ਕੇ ਸੌਂ ਜਾਓ। ਸਵੇਰੇ ਤੁਸੀਂ ਵੇਖੋਗੇ ਤੁਸੀਂ ਬਿਲਕੁਲ ਪਰਫੈਕਟ ਹੋਵੋਗੇ। ਕੋਈ ਇਹਨੂੰ ਇਹਦੇ ਵੱਖਰੇ ਵੱਖਰੇ ਨਾਮ ਲਏ ਜਾਂਦੇ ਨੇ, ਪਰ ਸਾਡੇ ਪਿੰਡਾਂ 'ਚ ਇਹਨੂੰ ਬੇਸਣ ਦਾ ਸੀਰਾ ਹੀ ਕਿਹਾ ਜਾਂਦਾ। ਸੋ ਵੀ ਸੈਟ ਬੇਸਣ ਦਾ ਸੀਰਾ, ਇਹਨੂੰ ਸੁੜਕਾ ਵੀ ਕਹਿੰਦੇ ਆ, ਬਹੁਤ ਕੁਛ ਕਹਿੰਦੇ ਆ। ਕੁਝ ਲੋਕ ਦੁੱਧ ਪਾਉਂਦੇ ਆ, ਬਟ ਅਸੀਂ ਸ਼ੁਰੂ ਤੋਂ ਇਸੇ ਤਰ੍ਹਾਂ ਬਣਾਉਂਦੇ ਆਏ ਹਾਂ, ਕਿਉਂਕਿ ਮੇਰੀ ਮਦਰ ਦਾ ਕਹਿਣਾ ਕਿ ਦੁੱਧ ਨਾਲ ਇਹ ਬਹੁਤ ਹੈਵੀ ਹੋ ਜਾਂਦਾ, ਕਿਉਂਕਿ ਆਲਰੇਡੀ ਬੇਸਣ ਹੈਵੀ ਹੈ, then ਬੇਸਣ ਹੈਵੀ ਹੈ, ਘਿਓ ਹੈਵੀ ਹੈ। ਸੋ ਲਓ ਜੀ ਰੈਡੀ ਹੈ। ਸੋ ਖਾਓ, ਖਾ ਕੇ ਆਪਣੀ ਜਿਹੜੀ ਕੰਜਕਸ਼ਨ ਆ ਉਹਨੂੰ ਦੂਰ ਕਰੋ। ਸੋ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸ਼ੇਅਰ ਜ਼ਰੂਰ ਕਰਨਾ ਇਹ ਰੈਮੇਡੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੇਖਣ ਲਈ।